ਦੇਖੋ ਬੜਾ ਗੰਭੀਰ ਮਸਲਾ ਪੰਜਾਬ ਜਿਹੜਾ ਉਹ ਪਹਿਲੀ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ ਧਰਤੀ ਵਾਲਾ ਪਾਣੀ ਵੀ ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ ਤੇ ਸਾਡਾ ਕੋਈ ਵੀ ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਟਾਈਮਾਂ ਦੀ ਕੋਈ ਵੀ ਜਿਹੜਾ ਟਾਈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲ ਰਿਹਾ। ਮਤਲਬ ਪਾਖੜਾ ਜਿਹੜਾ ਹੈ ਜਿੱਥੇ ਆਪਾਂ ਖੜੇ ਆ ਪਿਛਲੇ ਸਾਲ ਇਹ 1566.48 ਫੀਟ ਸੀ। ਇਸ ਵਾਰ 1555। ਸੋ 11 ਫੁੱਟ ਤਾਂ ਇਹ ਘਟਾ ਹੈ। ਜੇ ਲਈਏ ਪੌਂਗ ਪਿਛਲੇ ਸਾਲ 1325.29 ਸੀ। ਇਸ ਵਾਰ 1293 ਜਨਨ ਕਿ 32 33 ਫੁੱਟ ਇਹ ਥੱਲੇ ਚੱਲ ਰਿਹਾ। ਪਿਛਲੇ ਸਾਲ ਨਾਲੋਂ ਸੇਮ ਡੇਟ ਇਦਾਂ ਹੀ ਜਿਹੜਾ ਰੰਜੀਤ ਸਾਗਰ ਉਹ ਮੀਟਰਾਂ 'ਚ ਹੈ ਪਿਛਲੇ ਸਾਲ 506.13 ਸੀ ਇਸ ਵਾਰ 502 ਹੈ ਮੀਟਰ ਮਤਲਬ ਟੋਟਲ ਮਤਲਬ ਸਾਡਾ ਲਗਭਗ ਤਿੰਨੇ ਡੇਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ ਸਾਡਾ ਵੀ ਸੀਜ਼ਨ ਝੋਨੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕੋਈ ਕਿ ਹਰਿਆਣੇ ਚ ਭਾਜਪਾ ਸਰਕਾਰ ਹੈ Rajasthan ਚ ਭਾਜਪਾ ਸਰਕਾਰ ਹੈ ਉਪਰੋਂ ਇਹ BBMP ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ ਜੋ ਤਾਨਾਸ਼ਾਹੀ ਕੀਤੀ ਹੈ BBMP Rajasthan ਤੇ Haryana ਚ ਕਿਉਂਕਿ BJP ਦੀ ਗਵਰਨਮੈਂਟ ਹੈ ਇਕੱਠਿਆਂ ਨੇ ਆਪਸ ਚ ਵੋਟਾਂ ਪਾ ਲਈਆਂ ਕਹਿੰਦੇ ਜੀ ਚਲੋ ਮжоਰਿਟੀ ਚ ਫੈਸਲਾ ਹੋ ਗਿਆ ਪਾਣੀ ਦੇਓ ਜੀ ਹਰਿਆਣੇ ਨੂੰ ਕੀ ਗੱਲ ਜੀ BBMP ਤੱਕੜ धरा ਜਾਈ ਤੇ 60% BBMP ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਪੰਜਾਬ ਨੂੰ ਬਾਈਪਾਸ ਕਰਕੇ ਪੰਜਾਬ ਨੇ ਸਾਈਨ ਨਹੀਂ ਕੀਤੇ ਉਹ ਤੇ ਪਾਣੀ ਪਾਣੀ ਹੈ ਕਿਵੇਂ ਲੈ ਜਾਣਗੇ ਕੱਲ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ ਰਾਜਸਥਾਨ ਦੀਆਂ ਜਿਹੜੀਆਂ ਗਵਰਨਮੈਂਟਾਂ ਐ ਉਹ ਦੋਨੇ ਇਕੱਠੀਆਂ ਹੋ ਕੇ ਕਰਨਗੇ ਪੰਜਾਬ ਦਾ ਪਾਣੀ ਬੰਦ ਆਈ ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ ਅੰਕੜਿਆਂ ਮੁਤਾਬਕ ਅਸੀਂ ਸਹੀ ਆ ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਬੰਦਦੇ ਨੇ ਉਹਨਾਂ ਦੇ ਅਫਸਰ ਵੀ ਜਹਾਂ ਅਸੀਂ ਵਰ ਚੁੱਕੇ ਆਂ ਕਹਿੰਦੇ ਅਸੀਂ ਕਿ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ 2-2 3-3 ਮਹੀਨੇ ਐਂ ਫालतੂ ਮੈਂ ਕਹਿੰਦੀ ਪਹਿਲਾਂ ਨੇ ਦਿਨ ਚਲੇ ਗਏ ਪਹਿਲਾਂ ਤੁਹਾਡੇ ਉਹਨਾਂ ਨੇ ਅਸੀਂ ਉੱਤੇ ਹੋਏ ਸੀ ਕੈਪਟਨ ਅਮਰਿੰਦਰ ਕਾਗਜ਼ਾਂ ਚ ਪਾਣੀਆਂ ਦਾ ਰੱਖਾ ਬਣਿਆ ਹੋਇਆ ਸੀਗਾ ਐਂ ਦੇ ਦਿੰਦੇ ਸੀ ਪਾਣੀ 25% ਪਾਣੀ ਫालतੂ ਦਿੰਦੇ ਸੀ 25% ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗ ਗਏ ਅਸੀਂ ਪਾਈਪਾਂ ਪਾ ਲੀਆਂ ਲੋ ਖੇਤਾਂ ਵਿੱਚ ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ ਰਜਵਾਹੇ ਸੂਏ ਚਲਾ ਲੇ ਸਾਡਾ ਪਾਣੀ ਸਾਡਾ ਅਸੀਂ ਆਪਣੇ ਆਪ ਵਰਤਣ ਲੱਗੇ ਅਸੀਂ ਆਪਣੇ ਲਈ ਮੈਂ ਤੁਹਾਨੂੰ ਲੱਖ ਰੁਪਿਆ ਦੇਤਾ ਵੀ ਸਾਲ ਬਾਦ ਮੋੜ ਮੈਂ ਤੁਸੀਂ ਉਹ ਲੱਖ ਰੁਪਿਆ ਜਿਹੜਾ ਉਹ 10 ਮਹੀਨਿਆਂ ਚ ਵਰਤ ਕੇ ਤੁਸੀਂ ਕਹਿੰਦੇ ਮੈਨੂੰ ਤਾਂ ਹੋਰ ਦੇ ਹੁਣ ਫੇਰ ਤਾਂ ਮੈਂ ਕਿਉਂ ਦਵੂ ਜੀ ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨੇ ਪਾਣੀ ਆ ਮੈਂ ਸਾਲ ਚਲਾਉਣਾ ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਅਸਲ ਚ ਉਹਨਾਂ ਦੇ ਮਤਲਬ ਉਹਨਾਂ ਨੂੰ ਆਦਤ ਪਈ ਹੋਈ ਸੀ ਪਹਿਲਾਂ ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਨਾ ਖਾਸ ਤੌਰ ਤੇ ਸੁਨੀਲ ਜਾਖੜ ਜੀ ਖਾਸ ਤੌਰ ਤੇ ਮਨੀਰ ਬਿੱਟੂ ਜੀ ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ ਤਰਨ ਚੁੱਗ ਜੀ ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ ਹੁਣ ਦੱਸੋ ਕਿਧਰੋਂ ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ ਫਿਰ ਤੀਜੇ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ ਸਾਨੂੰ ਕੋਈ ਪੈਸਾ ਦੇਣਾ ਨਹੀਂ ਆ ਡੀਐਫ ਦਾ 6000 ਕਰੋੜ ਰੋਕੀ ਬੈਠਿਆ ਮੰਡੀਆਂ ਦਾ ਉਹ ਮੰਡੀਆਂ ਨੂੰ ਜਾਣਾਂ ਲਈ ਸੜਕਾਂ ਦਾ ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ ਹਾਂ ਚੌੜ ਸਾਥੋਂ ਚਾਹੀਦੇ ਨੇ ਕਣਕ ਸਾਥੋਂ ਚਾਹੀਦੀ ਹੈ ਪਾਣੀ ਨਹੀਂ ਦੇਣਾ ਤੁਹਾਨੂੰ ਸੋ ਇਹ ਇਹ ਬਿਲਕੁਲ ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ ਔਰ ਅਸੀਂ ਨੱਕੇ ਵਢਣ ਆਲੇ ਆ ਸਾਨੂੰ ਪਾਣੀਾਂ ਦਾ ਮੁੱਲ ਪਤਾ ਹੈ ਪਹਿਲਾਂ ਮਹਿਲਾਂ ਵਾਲੇ ਸੀ ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ ਹੈ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਉਹਨਾਂ ਤੇ ਕੋਈ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਖੜਾ ਨਹਿਰ 1.5 ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ ਸੋ ਉਹਨਾਂ ਨੇ ਤਾਂ ਸਿਆਪੇ ਨੇ ਉਹਨਾਂ ਦੇ ਤਾਂ ਕੰਡੇ ਵੀ ਜਿਓਏ ਨੇ ਸਵਿਚ ਕਰਕੇ ਬਿਲਕੁਲ ਕੋਈ ਪਾਣੀ ਬੂੰਦ ਪਾਣੀ ਨਹੀਂ ਮਿਲੂਗੀ ਚਾਹੇ ਉਹ ਜੋ ਮਰਜੀ ਕਹਿੰਦੇ ਰਹਿਣ ਸੀਐਮ ਸਭ ਐਸਏਕੋ ਬੋਲਤੇ ਹੈ ਮੈਂ ਅੰਗਰੇਜ਼ੀ ਬੋਲਾਂ ਫਿਰ ਉਹਨਾਂ ਅੰਗਰੇਜ਼ੀ ਵਾਲੇ ਦਪੱਟੇ ਹੋਏ ਆ ਪਹਿਲਾਂ ਮੈਂ ਸਿੱਧਾ ਕਹਿੰਦਾ ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ ਨਾ ਉਮੀਦ ਕਰਿਓ ਠੀਕ ਹੈ ਨਾ ਮੈਂ ਸਾਡੀ ਇਹੀ ਭਾਸ਼ਾ ਠੀਕ ਹੈ ਸਾਨੂੰ ਤਾਂ ਸੀਐਮ ਜੀਤਾ ਬੰਦਾ ਕਹਿਣਾ ਕਿ ਪਹਿਲੇ ਕਈ ਨੇ ਮੀਟਿੰਗ ਹੋਈ ਉਹ ਅਫਸਰ ਬਦਲ ਦਿੱਤੇ ਜਿਹੜੇ ਰਾਤੋਂ ਰਾਤ ਰਾਤੋਂ ਰਾਤ ਦੀ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ ਤੁਸੀਂ ਸੈਕਟਰੀ ਬਦਲਤੇ ਕਿ ਨਕਾ ਤੋੜ ਲਓਗੇ ਫਿਰ ਐਦਾਂ ਐਦਾਂ ਤੁਸੀਂ ਐ ਬਦਲ ਕੇ ਅਫਸਰ ਬਦਲ ਕੇ ਬੀਜੇਪੀ ਨੂੰ ਹਾਲਜਾ ਸਾਰੇ ਦੇਸ਼ ਚ ਆਤ ਪਈ ਹੋਈ ਹੈ ਨਾ ਐਦਾਂ ਬਦਲ ਬਦਲ ਕੇ ਕਿਤੇ ਇਹ ਤਾਂ ਸਵੇਰੇ 4 ਵਜੇ ਰਾਜਪਾਲ ਨੂੰ ਠਾਕੇ ਮੁੱਖ ਮੰਤਰੀ ਨੂੰ ਸੌਂਚਾ ਦੇ ਦਿੰਦੇ ਨੇ ਕਹਿੰਦੇ ਬੰਦੇ ਬਾਅਦ ਚ ਪੂਰੇ ਕਰਾਂਗੇ ਕਰਾਂ ਸੌਂਚੋ ਇਹ ਆ ਤਾਂ ਨਹੀਂ ਚੱਲਣਗੀਆਂ ਪੰਜਾਬ ਦੀ ਜਿਹੜਾ ਡੈਡਲੌਕ ਡੈਡਲੌਕ ਜਿਹੜਾ ਬਣਿਆ ਹੈ ਹੁਣ ਉਹ ਕਹਿੰਦੇ ਪਾਣੀ ਲੈ ਕੇ ਜਾਣਾ ਵੀ ਕੋਈ ਕਹਿੰਦੇ ਪਾਣੀ ਨਹੀਂ ਜਾਣਾ ਡੈਡਲੌਕ ਖਤਮ ਕਿਵੇਂ ਹੋਗਾ ਸਾਥੋਂ ਪਾਣੀ ਕਿਵੇਂ ਲੈ ਜਾਣਗੇ ਜਿੱਥੋਂ ਐ ਕਿਵੇਂ ਲੈ ਜਾਣਗੇ ਪਾਣੀ ਸਾਥੋਂ ਤੇ ਕੱਲ ਨੂੰ ਉਹਨਾਂ ਨੇ ਫਿਰ ਸਾਥੋਂ ਚੌੜ ਨਹੀਂ ਲੈਣੇ ਐਸੇ ਪਾਣੀ ਨਾਲ ਹੀ ਉਹਨੇ ਅਸੀਂ ਕਿਹੜਾ ਪਾਣੀ ਹੈ ਕਿ ਤੈਨੂੰ ਵੇਚਣਾ ਕਿਸੇ ਨੂੰ ਬਿਜਲੀ ਬਣਦੀ ਹੈ ਬਿਜਲੀ ਵੀ ਅਸੀਂ ਚੌਲਾਂ ਵਾਸਤੇ ਖੇਤਾਂ ਵਾਸਤੇ ਵਰਤਦੇ ਹਾਂ ਐ ਕਿਵੇਂ ਲੈ ਜਾਣਗੇ ਪਾਣੀ ਜਿੱਥੋਂ ਅਸੀਂ ਅਸੀਂ ਬੈਠੇ ਇੱਥੇ ਬੀਪੀਐਮਡੀ ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਵੀ ਕੋਟਾ ਪੰਜਾਬ ਦਾ ਜਿਹੜਾ ਘਟਾਇਆ ਗਿਆ ਤੀਜੀ ਵਾਰੀ ਕੀ ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਤੇ ਨਾ ਕਿਤੇ ਤੁਹਾਨੂੰ ਬੜੇ ਸਟਰੋਂਗ ਲੜਨ ਦੀ ਲੜ ਰਹੇ ਆ ਜੀ ਪਹਿਲਾਂ ਐਸਵਾਈ ਵਾਲਾ ਲੜਿਆ ਐਸਵਾਈਐਲ ਦਾ ਉਹਦਾ ਹੁਣ ਉੱਠਦੇ ਬਾਲ ਸਾਹ ਬੋਰੀ ਉਦੋਂ ਕੱਢ ਲੈਂਦੇ ਸੀ ਵੋਟਾਂ ਵੇਲੇ ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ ਹੈ ਜੀ ਆਪ ਕੜਾਈਆਂ ਦੇ ਨਹਿਰਾਂ ਨਾਲੇ ਆਪ ਸਰਬਿਆਂ ਦੇ ਇਜਾਜ਼ਤਾਂ ਦਿੱਤੀਆਂ ਨੇ ਤੇ ਹੁਣ ਬਾਅਦ ਸਾਥੋਂ ਕੁਰਬਾਨੀਆਂ ਮੰਗਦੇ ਹਾਂ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁਰगांव ਚ ਸਾਰਾ ਕੁਝ ਤਾਂ ਮੈਂ ਉੱਥੇ ਕਲੀਅਰ ਕਰਤਾ ਸੀ ਜਦੋਂ ਡਿਬੇਟ ਚ ਆਏ ਨਹੀਂ ਸੀ ਇਹ ਮੇਰੇ ਕੋਲ ਕੱਲੀ ਕੱਲੀ ਬੂਨ ਦਾ ਹਸਾਬ ਪਿਆ ਜੀ ਕਿੰਨਾ ਪਾਣੀ ਕਿੰਨੂੰ ਜ਼ਿਆਦਾ ਕਿੱਥੇ ਜਾਂਦਾ ਸੋ ਇਹ ਐਦਾਂ ਦੋਨੇ ਜਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦਾ ਹਾਂ ਜੀ ਪੰਜਾਬ ਦਾ ਇਕੱਠੇ ਹੋਣ ਦੀ ਲੋੜ ਹੈ ਜੀ ਪੱਕਾ ਧਰਨਾ ਤੇ ਇੱਥੇ ਲਾਤਾ ਪਰ ਇਸ ਤੋਂ ਬਾਅਦ ਉਹ ਆਰਡਰ ਉਪਰ ਕਰਨਗੇ ਕੀ ਕਰੋਗੇ ਕਿਸ ਪੰਜਾਬੀ ਨੇ ਕਰੇਗਾ ਜਿਹੜਾ ਨੀਤੀ ਲੇਕ ਲਈ ਲੜਾਈ ਕੀ ਹੋ ਸਕਦੀ ਜੀ ਲੇਕ ਲਈ ਲੜਾਈ ਕੀ ਹੋ ਸਕਦੀ ਜੀ ਜਿਹੜਾ ਕੋਟਾ ਤੁਹਾਨੂੰ ਦਿੱਤਾ ਤੁਸੀਂ ਆਪ ਦਾ ਖਤਮ ਕਰ ਲਿਆ ਮਾਰਚ ਚ ਹੁਣ ਕਹਿੰਦੇ ਫालतੂ ਦਿਓ ਹਜੇ ਵੀ ਅਸੀਂ ਬਾਦੂ ਦੇ ਰਹੇ ਆਂ ਤੇ ਮਾਨਵਤਾ ਦੇ ਆਧਾਰ ਤੇ ਹਿਊਮਨਿਟੇਰੀਅਨ ਗਰਾਉਂਡ ਤੇ ਅਸੀਂ ਦੇ ਰਹੇ ਆਂ ਕਿ ਚਲੋ ਪਾਣੀ ਨੂੰ ਦੇ ਦਾਂਗੇ ਅਸੀਂ ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨੈਪ ਸਿੰਘ ਸੈਣੀ ਨੂੰ ਉਹਨਾਂ ਦੀ ਆਬਾਦੀ ਮੁਤਾਬਕ ਉਹਨਾਂ ਨੂੰ 1700 ਜਿਹੜਾ ਕਿਊਸਿਕ ਪਾਣੀ ਚਾਹੀਦਾ ਐਸ ਵਕਤ ਸ 4700 ਹੋ ਜਾ ਰਹੇ ਆਂ ਦੇ ਰਹੇ ਆਂ ਪਰ ਵੀ ਚਲੋ ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ ਸਰਕਾਰਾਂ ਤਾਂ ਇਹਦਾ ਇਤਰਾਜਨੀਤੀ ਕਰਦੇ ਨੇ ਅੱਤ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ ਉਹ ਦਿੱਲੀ ਦਾ ਰੋਕੀ ਬੈਠੇ ਸੀ। ਬਖਤ ਬਹੁਤ ਵੱਡੀ ਚੀਜ਼ ਐ। ਬਖਤ ਤੋਂ ਡਰੀਏ ਠੀਕ ਐ ਨਾ। ਸੋ ਇਹ ਇਹ ਕਰਦੇ ਆ ਚਲਾਕੀਆਂ ਬਦਮਾਸ਼ੀਆਂ ਬਾਈਪਾਸ ਹੀ ਕਰ ਦੋ ਪੰਜਾਬ ਨੂੰ ਕੌਣ ਪੁੱਜਦਾ ਪੰਜਾਬ ਪੰਜਾਬ ਤੋਂ ਕੋਈ ਨਾ ਬੀਬੀਐਮਬੀ ਕਾਦੀ। ਅੱਜ ਦਾ ਇਹ ਅੱਜ ਦਾ ਬਿਆਨ ਐ। ਚੱਲਾ ਵੀ ਉਹਨਾਂ ਨੇ ਕਿਹਾ ਕਿ ਮੁਖਮਤ ਦੀ ਭਗਵਾਨ ਸਾਮਾਨ ਮੇਰੇ ਰਿਸ਼ਤੇਦਾਰ ਨੇ ਮੈਦਾ ਪੁੱਛ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ। ਅੱਜ ਦਾ ਜਿਹੜਾ ਉਹਦਾ ਇੱਕ ਮਿੰਟ ਇੱਕ ਮਿੰਟ ਰਿਸ਼ਤੇਦਾਰੀ ਐ। ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ ਕੱਟੜ ਨੇ। ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਘਰੋਂ ਲੈ ਕੇ ਜਾਂਦੇ ਨੇ ਇਹ ਨਹਿਰਾ ਮੰਗੀ ਜਾਂਦੇ ਇਥੋਂ ਫਿਰ ਉਹਨੂੰ ਕਹਾਂ ਵੀ ਇਹ ਉਹ ਵੀ ਨਿਭਾ ਦਿਓ ਫਿਰ ਜੇ ਰਿਸ਼ਤੇਦਾਰੀ ਤਾਂ ਨਿਭਾਤਾ ਦਿਓ ਫਿਰ ਉਹ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਸੀਐਮ ਸਾਹਿਬ ਪਟੀਲ ਨੂੰ ਬੰਦ ਹੋਈ ਆ ਬੀਬੀ ਐਫਐ ਦੀ ਹੁਣ 85 ਸਿਕਿਉਰਿਟੀ ਕੋਆਰਡਿਨੇਟ ਕਰਕੇ ਕਿਹਦੀ ਗੱਈਆ ਕਿ ਜਾਣਾ ਚਾਹੀਦਾ ਕਿਵੇਂ ਰੋਕਿਆ ਜਾਊਗਾ ਹੁਣ ਕਿਵੇਂ ਜਾਊਗਾ ਕਿਵੇਂ ਰੋਕਿਆ ਜਾਊਗਾ ਕਿ ਰੋਕਤ ਹੋਇਆ ਜੀ ਇਹ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਤੇ ਰਾਜਸਥਾਨ ਫੈਸਲਾ ਕਰ ਲਿਆ ਜੀ ਪੰਜਾਬ ਨੂੰ ਪਾਣੀ ਹੀ ਨਹੀਂ ਆਉਣਾ ਜੀ ਐ ਕਿਵੇਂ ਕਰ ਦੇਣਗੇ ਬੀਬੀਐਮਬੀ ਦਾ ਜਿਹੜਾ ਰੂਲ ਹੈ ਉਹਦੇ 60% ਸਾਡਾ ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ ਤੇ ਉਹਨਾਂ ਨੇ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਕਰਕੇ 8500 ਲੈ ਜਾਣਗੇ ਲੈ ਕੇ ਦਿਖਾਉਣ ਸਰ ਸਾਹਿਬ ਇੱਥੇ ਤਾਲਾ ਲਾ ਕੇ ਜੇ ਮੈਂ ਤਾਲਾ ਲਾ ਕੇ ਇੱਥੇ ਤੇ ਸਿਰ ਪੰਜਾਬ ਦੇ ਲੱਗੇ ਹੋਏ ਸੀਗੇ ਡਾਇਰੈਕਟਰ ਪੰਜਾਬ ਦਾ ਸੀਗਾ ਉਸ ਨੂੰ ਬਦਲ ਦਿੱਤਾ ਗਿਆ ਹੋਰ ਜਿਹੜੇ ਥੱਲੇ ਨੇ ਮੈਂ ਪੰਜਾਬ ਦਾ ਜੀ ਜਿੰਨੇ ਮਰਜ਼ੀ ਅਫਸਰ ਬਦਲ ਦੋ ਸਾਰੀ ਬੀਬੀਐਮਬੀ ਚਾਹੇ ਤੁਸੀਂ ਹਰਿਆਣਾ ਦੇ ਅਫਸਰ ਨਾ ਪਰ ਲੋ ਠੀਕ ਹੈ ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ ਨਾ ਅਫਸਰ ਨਾ ਕਾ ਖੋਲਣਗੇ ਜੀ ਸਾਹਿਬ ਇਹ ਜੇ ਸਰਕਾਰ ਆਰਡਰ ਨਹੀਂ ਕਰਦੀ ਕਿਵੇਂ ਕਰਦਣਗੇ ਅਫਸਰ ਬੀਬੀਐਮਬੀ ਕੋਈ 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 ਐਡਾ ਨੀ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ ਮੈਂ ਫੇਰ ਕਹਿੰਨਾ ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀਆਂ ਸੀ ਰੱਦ ਕਰਤੀ ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ ਅੱਗੇ ਸਿੱਦੇ ਤਾਂ ਕਿ ਸਾਹਮਣੇ ਬਿੱਟੂ ਨੇ ਵੀ ਗੱਲ ਕੀਤੀ ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਰਮ ਸਾਹਿਬ ਆਪਣਾ ਪੱਖ ਜਿਹੜਾ ਉਹ ਚਾਜ ਨਾਲ ਨਹੀਂ ਰੱਖ ਪਈ ਪੰਜਾਬ ਦੀ ਟੀਮ ਚਾਜ ਨਾਲ ਪੱਖ ਨਹੀਂ ਰੱਖ ਪਈ ਇਹ ਸਿੱਧੇ ਤੋਂ ਕੋਣ ਕਹਿੰਦਾ ਉਹਨਾਂ ਨਾਲ ਦੇ ਵੀ ਕਿਹਾ ਜੀ ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ ਰਾਸ ਸਮਝ ਉਹਦੇ ਉਹਦੇ ਯਕੀਨ ਨਹੀਂ ਹੈਗਾ ਮੈਨੂੰ ਰਾਜਸਥਾਨ ਤੋਂ ਪੱਕੀ ਜਵਾਬ ਦੇਉਂਗਾ ਉੱਥੇ ਜਾ ਕੇ ਫਿਰ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ ਚ ਬੋਲ ਪੂਗਾ ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ ਚੋਵੇ ਤੇ ਕਿਉਂ ਕੀ ਗੱਲਾਂ ਕਰਦੇ ਹੋਰ ਹੋਰ ਗੱਲ ਵਧੀਆ ਗੱਲ ਕਰ ਰਹੇ ਹੋ ਯਾਰ ਕਿਰੰਟ ਸਿਚੁਏਸ਼ਨ ਕੀ ਹੈ ਪਾਕੜਾ ਪਾਕੜਾ ਟਾਈਮ ਤੋਂ ਰਿਲੀਜ਼ ਹੋਇਆ ਜੀ ਪਾਣੀ ਕਿਰੰਟ ਸਿਚੁਏਸ਼ਨ ਕੀ ਹੈ ਕੋਈ ਪਾਕੜਾ ਟਾਈਮ ਤੋਂ ਕੋਈ ਤਰ੍ਹਾਂ ਦੀ ਨਹੀਂ ਹੋ ਰਹੀ ਐਕਚੁਅਲੀ ਜੋ ਹੋਗਾ ਜਿਹੜਾ ਨਹੀਂ ਪਾਕੜੇ ਤੋਂ ਪਿੱਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ ਕਿਰੰਟ ਸਿਚੁਏਸ਼ਨ ਕੀ ਹੈ ਜੀ ਨਹੀਂ ਨਹੀਂ ਹਾਂ ਸਰ ਅੱਛਾ ਪਿੱਛੋਂ ਕੋਈ ਰਿਲੀਜ਼ ਨਹੀਂ ਨਹੀਂ ਸੇਮ ਸਟੇਟਸ ਹੈ ਜੋ ਕੱਲ ਸੀ ਜੋ ਪਰਸੋ ਸੀ ਉਹ ਇਹੀ ਰਹੂਗਾ 21 ਮਈ ਤੋਂ ਬਾਅਦ ਲੈ ਲੈਣਾ ਆਪਦਾ ਇਹਨਾਂ ਦਾ ਸਾਫ 21 ਮਈ ਤੋਂ 2 ਇਹ ਪਾਣੀ ਦੇ ਨਾਲ ਇੱਕ ਇੱਕ ਪਿਛਲੇ ਲੰਬੇ ਅਰਸੇ ਤੋਂ ਆਪਣੀ ਸਰਕਾਰ ਦਾ ਹੋਣਾ ਆਈ ਹੈ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਕੋਟੇ ਦੀਆਂ ਭਰਤੀਆਂ ਬਿਲਕੁਲ ਨਹੀਂ ਹੋ ਰਹੀਆਂ ਬਿਲਕੁਲ ਬੰਦ ਹੈ ਫੈਸਲੇ ਹਾਲਾਤ ਇਹ ਹੈ ਕਿ BBMP ਦੇ ਵਿੱਚ ਪੰਜਾਬ ਦੇ ਕਰਮਚਾਰੀ ਘਟ ਹੈ ਅਸੀਂ ਤਾਂ ਆਣੇ ਦੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇਹ ਕਿਰਨਾਂ ਦਾ ਇਹ ਪ੍ਰੈਸ਼ਰ ਵੀ ਹੈਗਾ ਬੀਬੀਐਮਬੀ ਨਹੀਂ ਨਹੀਂ ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ ਇਸੇ ਕਰਕੇ ਤਾਂ ਕਹਿੰਨੇ ਕਿ 60% ਤਾਂ ਸਾਡੇ ਹਿੱਸੇ ਵਿੱਚ ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ ਇਹ ਪਹਿਲਾਂ ਵਾਲਿਆਂ ਦੇ ਕੰਡੇ-ਬੀਜੇ ਹੋਏ ਨੇ ਅਸਲ 'ਚ ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ ਇਹ ਆਹ ਜਿਹੜੇ 2-3 ਮਹੀਨੇ ਮੰਗਦੇ ਨੇ ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਹੁਣ ਕੌਣ ਸੀਗੇ ਮਹਿਲਾਂ ਵਾਲੇ ਸੀਗੇ ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ ਉਹਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ ਮੋਗਿਆਂ ਦਾ ਕੀ ਪਤਾ ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ ਉਹ ਉਹ ਤਾਂ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਨਾਸਾ ਲੈ ਕੇ ਗਏ ਉਹਨੋਂ ਉਹਦੇ ਪਤਾ ਲੱਗਦਾ ਹੈ ਹੁਣ ਜਿਹੜੇ ਕੰਡੇ ਬੀਜੇ ਗਏ ਭਾਈ 2 ਮਿੰਟ 2 ਮਿੰਟ ਪਾਣੀ ਦੀ ਵਾਰੀ ਲੇਟ ਪਿੱਛੇ ਬੰਦਾ ਵੜ ਦਿੰਦੇ ਆ ਇਹਨਾਂ ਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ ਜਿਹੜੇ ਥੱਲੇ ਗਰਾਊਂਡ ਤੋਂ ਆਏ ਉਹਨੂੰ ਪਤਾ ਲੱਗਦਾ ਨਾ ਭਾਈ ਕਿਨਈ ਦੇ ਵਾਰਸ ਹੈਗੇ ਪਾਪਾ ਕਿਨਈ ਭਾਈ ਕਿਨਈ ਹੈ ਜਿਹਦੇ ਵਾਰਸ ਆ ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ ਦੇ ਰਹੇ ਆ ਤੇ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ ਅਚਾਨਕ ਤੁਹਾਨੂੰ 8500 ਦੀ ਕਿੱਥੋਂ ਲੋੜ ਪੈ ਗਈ ਤੁਸੇ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ ਫਿਰ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਨਹਿਰਾਂ ਚ ਕਸਿਆਂ ਚ ਪਾਣੀ ਛੱਡੋ ਜੀ ਜਿੱਤੇ ਜਿੱਤੇ ਪਹੁੰਚ ਗਿਆ ਪੰਜਾਬੀ ਦਾ ਵੀ ਪਾਣੀ ਦਾ ਲੈਵਲ ਘੱਟ ਹੈਗਾ ਰਜੀਤ ਸਾਹਿਬਾ ਕਦ ਟਾਈਮ ਦੀ ਵੀ ਗੱਲ ਕਰ ਰਹੇ ਆ ਪਗੜਦਾਰੇ ਸਾਰੇ ਲੈਵਲ ਡਾਊਨ ਹੈਗੇ ਨੇ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਕਿ ਨਹਿਰੀ ਪਾਣੀ ਹਰ ਖਾਨੇ ਤੇ ਪਹੁੰਚਾਇਆ ਜਾਂਦਾ ਹੈ ਜੇ ਲੈਵਲਸ ਘੱਟ ਨੇ ਕਿਸ ਤਰੀਕੇ ਨਾਲ ਉਸ ਦੀ ਨੂੰ ਅਸੀਂ ਆਪਣਾ ਤਾਂ ਵਰਤ ਲਾਂਗੇ ਜੀ ਪਰ ਆ ਜਿਹੜੇ ਲੱਕਾ ਮਾਰੇ ਨੇ ਜਿਹੜਾ ਹੱਕ ਹੀ ਨਹੀਂ ਬਣਦਾ ਉਹਨਾਂ ਦਾ ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ 8500 ਦੇ ਦਿਓ ਸਾਨੂੰ ਜੇ BBMP ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ ਚਾਹੇ ਜਿਹੜੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ ਜੋ ਮਰਜ਼ੀ ਕਰਨ ਜੇ ਨਾ ਸਰਕਾਰ ਅਲੋ ਨਹੀਂ ਕਰਦੀ BBMP ਨਹੀਂ ਕਰਦਾ ਮੱਖੰਦ ਸਿੰਘ ਸਾਹਿਬ ਆ ਰਹੇ ਪੰਜਾਬ ਨੂੰ ਅੱਛਾ ਗੱਲ ਸੁਣੋ ਹੜਾਂ ਦੀ ਗੱਲ ਕਰਦਾ ਹੜਾ ਹੈ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਚਾਹੀਦੇ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਸੈਕਟਰੀ ਤੋਂ ਉਹਨਾਂ ਤੋਂ ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ ਨਾ ਜੀ ਸ ਦੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਡੋ ਪਾਣੀ ਦੀ ਲੋੜ ਹੋਵੇ ਸਾਨੂੰ ਦੇਓ ਜੀ ਇਹ ਤੁਹਾਨੂੰ ਦੇਓ ਜੀ ਇਹ ਨਹੀਂ ਹੋ ਸਕਦਾ ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਵਿੱਚ ਮਿਲੀਆਂ ਹੋਈਆਂ ਕਿਉਂਕਿ ਰਾਜਸਥਾਨ ਚ ਵੀ ਇਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ ਉੱਚ ਪਾਣੀ ਹਰਿਆਣੇ ਦੇ ਥ्रू ਰਾਜਸਥਾਨ ਨੂੰ ਜਾਂਦਾ ਹੈ ਰਾਜਸਥਾਨ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਅਸੀਂ ਤਾਂ ਛੱਡੀ ਜਾਂਦੇ ਹਾਂ ਸਾਰਾ ਸੋ ਜਦੋਂ ਤਾਂ ਉੱਥੇ ਹੋਰ ਸਰਕਾਰ ਹੁੰਦੀ ਆ ਉਦੋਂ ਗੱਲ ਹੋਰ ਹੁੰਦੀ ਹੈ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂ ਜੀ ਹਾਂ ਜੀ ਹਾਂ ਜੀ ਚਲੋ ਜੀ ਹਾਂ ਵਾਲਾ ਨੇ ਹਾਂ ਕਹੀ ਹਾਂ ਵਾਲ ਨੇ ਹਾਂ ਕਹੀ ਚਲੋ ਜੀ ਲਿਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਵੇਂ ਛੱਡ ਲਵੋ 8500 ਘਰ ਦਾ ਰਾਜ ਇਹਨਾਂ ਦਾ ਹਾਂ ਇਹ ਗੱਲ ਤਾਂ ਪਏ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ ਆ ਅੱਜ ਧਰਜੋਤ ਬੈਠਾ ਇਹਦੇ ਇੱਥੋਂ ਐਮਐਲਏ ਆ ਨੰਗਲ ਨੰਦਪੁਰ ਸਾਹਿਬ ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ ਠੀਕ ਹੈ ਜੀ ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨੇ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਨਾਲ ਦਾ ਪਿੰਡ ਪਭੋਰਸਾ ਪਾਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਹੈ ਜੰਡਾਲੀ ਪਿੰਡ ਖੰਨੇ ਕੋਲੇ ਜਲ ਕੋਲੇ ਉਹਨਾਂ ਦੇ ਖੇਤਾਂ ਵੀ ਦੀ ਨਹਿਰਾਂ ਜਾਂਦੀਆਂ ਨੇ ਉੱਥੇ ਮੁੱਕ ਗਈ ਹੈ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ 'ਤੇ ਵੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆ ਕੱਸੀਆਂ ਜਿਹੜੇ ਕੱਸੀਆਂ ਦਾ ਸੋਇਆਂ ਦਾ ਰਜਵਾਹਿਆਂ ਦਾ ਪਾਣੀ ਦੇ ਦੇ। ਜਾਂ ਤਾਂ ਪਿਛਲੇ ਸਮੇਂ ਤੋਂ ਪਿੰਡਾਂ ਵਾਲੇ ਪੀਣੇ ਵਾਲੇ ਪਾਣੀ ਤੋਂ ਮਿਲਦੇ ਲੇਕਿਨ ਹੁਣ ਜਿਹੜੀ ਸਪਲਾਈ ਚ ਉਹ ਨਹੀਂ ਘਟਾ ਕੇ ਕਿਤੇ ਨਹਿਰੀ ਪਾਣੀ ਦਿੱਤਾ ਇਹ ਪਾਣੀ ਕਿਹਦਾ। ਫਿਰ ਤਾਂ ਇਹ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ। ਆਪਣਾ ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ। ਜਿੰਨਾ ਉਹਨਾਂ ਦਾ ਬੰਦ ਦਾ ਉਹਨੂੰ ਦਿਨੇ ਜਾਂ ਜਦਾਂ ਇੱਕ ਉਹਨਾਂ ਨੂੰ ਦਿੱਤਾ ਨਹੀਂ। ਉਹਨਾਂ ਨੇ 10 ਮਹੀਨੇ ਚ ਵਰਤ ਲਿਆ। 2 ਮਹੀਨੇ ਕ ਮੇਰੇ ਕੋ ਇੱਥੇ ਖੜੇ ਕਿੰਨੇ ਕਿੰਨੇ ਪਰਸੈਂਟ ਵਰਤ ਰਹੇ ਜੀ ਉਹਨਾਂ ਨੇ ਆਪਾਂ ਆ ਮੇਰੇ ਕੋ ਡਾਕੂਮੈਂਟ ਦੇਖੋ ਜੀ ਉਹਨਾਂ ਦਾ ਬਣਦਾ ਸੀਗਾ ਅ ਹਰਿਆਣੇ ਦਾ 16 ਲੱਖ 16 ਲੱਖ 16 ਲੱਖ 16 ਲੱਖ 15105 ਇਹਨੂੰ ਮਿਲੀਅਨ ਏਕੜ ਫਿਰ ਕਹੋਗੇ ਸਰ ਕਿਉਂ ਸੈਕਿੰਡ 16000 16 ਲੱਖ 15105 ਬਣਦਾ ਸੀ ਉਹਨਾਂ ਦਾ ਟੋਟਲ ਹੁਣ ਤੱਕ ਕਿੰਨਾ ਵਾਰ ਚੁੱਕੇ ਨੇ 16310000 ਜੀ 99 ਜਾਨੀ ਕਿ 15994 ਜਾਨੀ ਕਿ 16000 ਕਿਉ ਸਿੱਕ ਵੱਧ ਵਰਤੀ ਬੈਠੇ ਨੇ ਮਾਈਨਸ ਚੱਲ ਰਹੇ ਨੇ ਹਜੇ ਹੋਰ ਮੰਗਦੇ ਨੇ ਟੋਟਲ ਮਾਈਨਸ 5 ਚੱਲ ਰਹੇ ਨੇ ਟੋਟਲ 5.33 ਇਹ ਆਜੋ ਅੰਕੜੇ ਲੈਣ ਕਿੱਥੇ ਲੈ ਕੇ ਜਾਣਾ ਕਿਹੜੀ ਕੋਰਟ ਚ ਲੈ ਕੇ ਜਾਣਾ ਲੈ ਜਾਓ ਜੰਮ ਅਸੀਂ ਤਾਂ ਕੋਰਟ ਜਾਂਦੇ ਕਿਉਂਕਿ ਸਾਰਾ ਸਾਨੂੰ ਕੋਰਟ ਜਾਂਦੀ ਕਿਰੋੜ ਹੈ ਅਸੀਂ ਤਾਂ ਸਹੀ ਆ ਆਪਣੇ ਵੱਲੋਂ ਉਸੀ ਕਰ ਲਓ ਜਿਹੜਾ ਕੋਟਾ ਚ ਕਰੀਏ ਲੋਕਲ ਇਸ਼ੂ ਹੈ ਜੀ ਅਨੰਤਪੁਰ ਸਾਹਿਬ ਦੀ ਵਾਟਰ ਸਪਲਾਈ ਦਾ ਉਹ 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 ਬਾਤ ਕਰ ਲਾਂਗੇ ਉਹ ਕਰ ਲਾਂਗੇ ਸਰ ਸੁਨੀਲ ਜੀ ਸੁਨੀਲ ਜਾਖੜ ਕਹਿ ਰਹੇ ਕਿ ਸੂਬਾ ਮੰਤਰੀ ਸਰਦ ਦੇ ਗੱਲੋਂ ਕੇ ਇਲਾਜ ਬਣੇ ਹੋਏ ਹੈ ਇਹ ਜਿਹੇ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨੇ ਆਂ ਪ੍ਰਦਰਸ਼ਨ ਨੂੰ ਜਾ ਕੇ ਸੂਬੇ ਨੂੰ ਅਸਥਿਰ ਕਰ ਗਏ ਕਿਹੜੀ ਪਾਰਟੀ ਅੱਜ ਕੱਲੇ ਇਹ ਪਾਸ ਭਾਜੀ ਅੱਜ ਕੱਲੇ ਪਾਸ ਪਾਇ ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ ਸਾਡੀ ਖੇਤੀ ਦਾ ਸਵਾਲ ਹੈ ਠੀਕ ਹੈ ਨਾ ਸਾਡੇ ਲਾਈਫ ਲਾਈਨ ਹੈ ਪਾਣੀ ਅਸੀਂ ਪਾਣੀ ਦੀ ਰਾਖੀ ਵਾਸਤੇ ਕੁਝ ਵੀ ਕਰਾਂ ਸਾਡੀ ਫੋਰਸ ਨੂੰ ਬਾਰਡਰ ਤੇ ਭੇਜੀ ਹੋਣਾ ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ निंदनीयਜੋਗ ਬਹੁਤ ਹੀ ਅਤੀ ਅਤੀ निंदनीयਜੋਗ ਉਹਦੇ ਚ ਅਸੀਂ ਨਾਲ ਖੜਿਆ ਹਾਂ ਉਹਨਾਂ ਦੇ ਆਲ ਪਾਰਟੀ ਮੀਟਿੰਗ ਜਦੋਂ ਹੋਈ ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ ਉਧਰ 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 ਤਾਂ ਇਧਰ ਨਾਲ ਕੀ ਸੰਬੰਧ ਹੈ ਜੀ ਮੰਦਸੋ ਇਹਦੇ ਇਹਨਾਂ ਕੀ ਅਸੀਂ ਸਪੋਰਟ ਕਰ ਰਹੇ ਹਾਂ ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਪਾਕਿਸਤਾਨੀ ਸਪੋਰਟ ਕਰ ਰਹੇ ਆ ਭਗਵਾਨ ਤੁਮਾਰ ਮੈਂ ਕਦੋਂ ਕਰ ਰਹੇ ਆ ਜੀ ਆ ਤਾਂ ਪਾਣੀ ਮੰਗ ਰਹੇ ਆ ਅਸੀਂ ਸਾਡਾ ਕੋਈ ਸਬੰਧ ਹੈ ਇੱਥੋਂ ਕੋਈ ਨਦੀ ਜਾਂਦੀ ਹੈ ਇੱਧਰ ਨੂੰ ਜਾਂ ਕੋਈ ਉੱਥੋਂ ਮੰਗਦੇ ਆ ਹਾਂ ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰੰਜੀਤ ਸਾਗਰ ਚ ਜਾਂ ਪੌਂਗ ਚ ਦੇਤਾ ਪਾਣੀ ਹਰਿਆਣੇ ਨੂੰ ਕਿਵੇਂ ਦਿਓਗੇ ਮੈਂ ਕਹਾਂ ਜੀ ਅਸਲ ਤੇ ਉਹ ਪੁਰਾਣੇ ਬਿਜਾਰਾਂ ਦੇ ਨੇ ਇਹ ਬਜ਼ੁਰਗ ਇਹਨੂੰ ਪਤਾ ਨਹੀਂ ਹੈਗਾ ਖਾਤਾ ਥੋੜਾ ਨੰਗਲ ਹੁੰਦਾ ਕਿਸੇ ਬੈਂਕ ਚ ਪੈਸੇ ਜਾ ਕੇ ਚੇਚਨਈ ਕਿੜਾ ਲਓ ਤੁਸੀਂ ਏਟੀਐਮ ਨਾਲ ਮੈਂ ਤੁਸੀ ਐ ਕਰੋ ਰਣਜੀਤ ਸਾਗਰ ਚ ਤੇ ਪੌਂਗ ਡੈਮ ਚੋਂ ਦਾ ਪਾਣੀ ਜਮਾ ਕਰਾ ਦਿਓ ਅਸੀਂ ਇੱਥੋਂ ਦੇ ਦਾਂ ਪੇ ਸਾਡੇ ਕੋਲ ਪਾਣੀ ਆ ਗਿਆ ਉਧਰ ਅਸੀਂ ਇੱਥੋਂ ਦੇ ਦਾਂ ਇਹ ਕਿਹੜੀ ਗੱਲ ਆ ਅੱਜ ਕੱਲ ਕੜੇ ਕੋਈ ਗ੍ਰੈਵਿਟੀ ਦਾ ਚੱਕਰਾ ਚੰਨ ਤੋਂ ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਵਾਲੇ ਇਹੋ ਮੁੱਦੇ ਤੇ ਵੀ ਲੱਗਦਾ ਵੀ ਸਰਵ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ ਉਹਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਨੇ ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਸ਼ਾਇਦ ਅਸੀਂ 올 ਪਾਰਟੀ ਮੀਟਿੰਗ ਵੀ ਬੁਲਾਵਾਂਗੇ ਔਰ ਲੋਡ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਵਾਂਗੇ ਅਸੀਂ ਕਦੋਂ ਜਾਣੇ ਇੱਥੇ ਵੀ ਸਾਡੇ ਨਾਲ ਕੋਈ ਮੰਗੀ ਹੈ ਨਹੀਂ ਮਤਲਬ ਵੈਸੇ ਚੱਲੇ ਜਾਂਦਾ ਸੀ ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ ਆ ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ ਕਿੰਦਰ ਨਾਲ ਮੰਗਾ ਨੇ ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ ਤੇ ਤੁਸੀਂ ਵੀ ਸਾਨੂੰ ਕੀ ਪ੍ਰੋਬਲਮ ਹੈ ਹਾਂਜੀ ਪਹਿਲਾਂ ਬ੍ਰਿਜ ਦਾ ਕੰਮ ਕਰ ਰਹੇ ਸੀ ਬ੍ਰਿਜ ਬ੍ਰਿਜ ਦੋ ਰਾਤ ਦੇ 2:00 ਵਜੇ ਤੱਕ ਟ੍ਰੈਨ ਨਹੀਂ ਬ੍ਰਿਜ ਤੋਂ ਕੁਝ ਲੰਘਦਾ ਤਾਂ ਨਹੀਂ ਜੀ 2:00 ਵਜੇ ਤੱਕ ਬੈਠ ਕੇ ਅਟਕਾਂ ਡਬਾ ਕਹਿੰਦੇ ਨੇ ਮੁਰਦਾ ਜਾਰੀ ਰਹੂਗਾ ਇਹ ਕਹਿੰਦੇ ਨੇ ਉਹਨਾਂ ਦਾ ਕੀ ਹੈ ਕਿਉਂਕਿ ਉਹ ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ ਯੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ ਕਰ ਲੂ ਗੱਲ ਭਾਈ ਅੱਜ ਨੰਗਲਾ ਦਾ ਮਕਸਦ ਪлюс ਤੁਸੀਂ ਕੀ ਆਰਡਰ ਕਰੀ ਨੰਗਲ ਆਉਣ ਦਾ ਮਕਸਦ ਨੱਕੇ ਤੇ ਗਿੜਾ ਮਾਰਨਾ ਆ ਜੂਰੀ ਨਾ ਹੋ ਜਾ ਵੀ ਅੱਪਾ ਨਹੀਂ ਜਾਂਦੇ ਖੇਤ ਨੱਕੇ ਤੇ ਗਿੜਾ ਮਾਰਨ ਠੀਕ ਹੈ ਵੀ ਕੋਈ ਖੱਡ-ਖੁੱਡ ਲੀਕ ਨਾ ਹੋ ਜਾ ਇਧਰ-ਉਧਰ ਹਾਂ ਜੇ ਅੰਦਰ ਟੱਕੇ ਦੇ ਨਾਲ ਬੀਪੀਐਮ ਵੀ ਪਾਣੀ ਲੈ ਕੇ ਜਾਂਦਾ ਤਾਂ ਕੀ ਤਨਾਲ ਇਸ ਦੀ ਬੰਦ ਵੀ ਕਿਉਂਕਿ ਇੱਥੇ ਪੰਜਾਬ ਪੁਲਿਸ ਲੱਗੀ ਹੈ ਦੂਸਰੇ ਪਾਸੇ ਜੋ ਭਾਖੜਾ ਦਾ ਕੰਟਰੋਲ ਆ ਉਹ ਹੋਰ ਪੋਰਚ ਕੋਲ ਹੈ ਇਹੋ ਜਿਹੀ ਸਥਿਤੀ ਤਾਂ ਨਹੀਂ ਬਣ ਸਕਦੀ ਇੱਥੇ ਕਿ ਟੱਕੇ ਨਾਲ ਲੈ ਜੇ ਹਾਂ ਟੱਕੇ ਨਾਲ ਲੈ ਜਾ ਕਮਾਲ ਹੈ ਕੀ ਇੰਸਾ ਦੋ ਰੇਣੇ ਤੱਕ ਨਾ ਤੱਕ ਨਹੀਂ ਕਰ ਸਕਦੇ ਭਾਜਪਾ ਦੇ ਲਾਭ ਤਾਂ ਚੁਰੀਆਂ ਕਰਦੇ ਨੇ ਭਾਜਪਾ ਨੇ ਨੂੰ ਪੰਜਾਬ ਦੇ ਭਾਜਪਾ ਦੇ ਆ ਕੋ ਟੀਵੀ ਤੇ ਕਿਉਂ ਨਹੀਂ ਹੁੰਦੇ ਹਰਿਆਣੇ ਵਾਲੇ ਆ ਜਾਂਦੇ ਨੇ ਪੰਜਾਬ ਵਾਲੇ ਕਿਉਂ ਨਹੀਂ ਬੋਲਦੇ ਜਖੜ ਸਾਹਿਬ ਕੀ ਕਰਦੇ ਨੇ ਕੀ ਸਟੇਟਮੈਂਟ ਹੈ ਹੁਣ ਉਹ ਕਹਿੰਦੇ ਵੀ ਕੀ ਜਿਹੜਾ ਰਸਤੇ ਰੋਕ ਦਿੱਤੇ ਜਾਂ ਗਏ ਕਹਿੰਦੇ ਜਿਹੜਾ ਪੰਜਾਬ ਨੂੰ ਰਸਤੇ ਜਾਂਦੇ ਕਰਦੇ ਅਸੀਂ ਉਹ ਰੋਕਦਾ ਕੋਣ ਕਹਿੰਦੇ ਆਪਣੇ ਹਰਿਆਣਾ ਦੇ ਕੋਈ ਲੀਡਰ ਇਹ ਦੂਪਹਿਰੋਂ ਕਿਹੜੇ ਖੋਲੇ ਹੋਏ ਸੀ ਇਹ ਦੂਪਹਿਰੋਂ ਤਾਰਾਂ ਲਾਈ ਰੱਖੀਆਂ ਉੱਥੇ ਸ਼ੰਭੂ ਤਖਨੌਰੀ ਠੀਕ ਹੈ ਨਾ ਸੋ ਇਹ ਧਮਕੀ ਨਾ ਦੇਣ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡੇ ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫੇਰ ਵੀ ਸਾਨੂੰ ਪਾਣੀ ਦੇ ਰਹੇ ਹੋ ਬਹੁਤ ਧੰਨਵਾਦ ਠੀਕ ਹੈ ਨਾ ਉਹ ਵੀ ਜਾਰੀ ਰੱਖੋ ਕਿ ਜਿਹੜਾ ਪਾਣੀ ਪੀਂਦੇ ਕੀਤਾ ਜਾ ਉਹ ਤਾਂ ਭਾਈਕ ਨਹੀਂ ਹੈ ਜੀ ਦੇ ਵਾਰਸਾਂ ਜੀ ਇੰਨਾ ਕਟਾਉਣਾ ਐਸੀਆਂ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣੀ ਸਰਕਾਰ ਰਾਜਨੀਤੀਆਂ ਕਰਦੀ ਉਹਨਾਂ ਵੀ ਉਹ ਤਾਂ ਜਾਰੀ ਰਹੂਗਾ ਇੰਨਾ ਕ ਤਾਂ ਜੇ ਹੱਥ ਉਹ ਜਿਹੜੀ ਗੱਲ ਕੀਤੀ ਜਾਵੇ ਪੰਜਾਬ ਦੇ ਜਿਹੜੇ ਭਾਜਪਾ ਆ ਰਹੇ ਉਹ ਆਪਣੂੰ ਡੰਡੂ ਭਰਾ ਕੇ ਲੈ ਕੇ ਜਾ ਸਕਦੇ ਆ ਪਾਣੀ ਦਾ ਨਰ ਉਹਨਾਂ ਨੇ ਪਤਾ ਕੀਏ ਭਾਜ ਪਾਲੇ ਕੋਲੇ ਨਾ ਹੁਣ ਉਧਰ ਚੋ ਗਏ ਨਾ ਉਧਰ ਚੋ ਗਏ ਠੀਕ ਹੈ ਨਾ ਬਿੱਟੂ ਕੁਝ ਹੋਰ ਕਹੀ ਜਾਂਦਾ ਜਾਖੜ ਕੁਝ ਹੋਰ ਕਹੀ ਜਾਂਦਾ ਮਨਪੀਰ ਬਾਲ ਕੁਝ ਹੋਰ ਗਏ ਕੈਪਟਨ ਸਾਹਿਬ ਕਿੱਥੇ ਨੇ ਉਹ ਭਾਜ ਭਾਜ ਨੱਚ ਕਰਦਾ ਪਾਣੀਆਂ ਦੇ ਰੱਖੇ ਕਿੱਥੇ ਨੇ ਉਹ ਉਹ ਬੋਲਣ ਹੁਣ ਪਾਣੀਆਂ ਦੇ ਰੱਖੇ ਉਹ ਤਾਂ ਬੜੇ ਪਾਣੀਆਂ ਦਾ ਰੱਖਾ ਪਾਣੀਆਂ ਦਾ ਰੱਖਾ ਬੜੇ ਬੋਟਲ ਵਾਲੇ ਸੀਗੇ ਆਓ ਹੁਣ ਇੱਥੇ ਪਾਣੀ ਦੇ ਰੱਖਾ ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੇ ਰੱਖੀ ਨਹੀਂ ਕੀਤੀ ਜਾਂਦੀ ਪਾਣੀ ਦੇ ਰੱਖੀ ਕਰਨ ਵਾਦੇ ਸੀ ਪਾਣੀਆਂ ਦੇ ਰੱਖੀਆਂ ਕਰਨ ਕਰਦੇ ਆਏ ਆਂ ਅਸੀਂ ਖੇਤਾਂ ਚੋਂ ਪਾਣੀ ਨਹੀਂ ਰੱਖੀ ਵਾਸਤੇ ਐਕਸ਼ਨ ਲੈਣਾ ਪੈਂਦਾ ਹੈ ਗਰਾਊਂਡ ਤੇ ਆਉਣਾ ਪੈਂਦਾ ਵਰਤਾਪ ਬਾਹਰ ਬੈਂਸ ਸਾਹਿਬ ਬੈਠਣਗੇ ਇੱਥੇ ਪੱਤਾ ਧਰਨਾ ਹੈ ਜੀ ਪੱਤਾ ਧਰਨਾ ਲਾਇਆ ਨਹੀਂ ਲੋਕਾਂ ਨੂੰ ਤੰਗ ਨਹੀਂ ਕਰਨਾ ਸੀ ਵੀ ਮਨ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ ਠੀਕ ਹੈ ਨਾ ਹੋਤਾ ਸੀ ਆਪ ਆਪਸੀ ਉਹਨਾਂ ਨੂੰ ਕਹਿਣਾ ਜਿਹੜੇ ਵੀ ਧਰਨੇ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ ਠੀਕ ਹੈ ਨਾ ਤੁਹਾਡਾ ਜਿਹੜਾ ਮੰਗ ਪੱਤਰ ਆ ਜਾਂ ਰੋਸ ਹੈ ਰਜਿਸਟਰਡ ਹੋ ਜਾਊਗਾ ਠੀਕ ਹੈ ਨਾ ਪਰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ ਸਰਕਾਰ ਹੈ ਸਾਡੀ ਪਰ ਹਾਂ ਇਹ ਭਾਜਪਾ ਨੂੰ ਦੱਸ ਦਿੰਨੇ ਆ ਕਿ ਪੰਜਾਬ ਨਾਲ ਕੋਜੀਆਂ ਚਾਲਾਂ ਨਾ ਚੱਲਣ ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਜੀ ਐਨਐਚਐਮ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਨਹੀਂ ਜੀ ਹਾਂ ਕਦੇ ਕੋਈ ਕਦੇ ਕੁਛ ਕਦੇ ਕੁਛ ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੀ ਰਹਿੰਦੇ ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇਪੀ ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇਪੀ ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੀ ਐਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਝ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ ਇੱਕਦਮ ਕਹਿੰਦੇ ਚੱਕੋ ਪੰਜਾਬ ਤੋਂ ਲੈ ਲਓ ਉਸ ਕਾਰਨ ਹੈ ਸੀਧਾ ਤਾਂ ਲੱਗਦਾ ਕਿ ਕੋਸ ਕਾਰਨ ਲੱਗਦਾ ਕਿਉਂਕਿ ਪੰਜਾਬ ਚ ਜਿੱਦ ਦੇ ਨਹੀਂ ਜੀ ਉਹ ਇਹ ਤੋਂ ਬਾਦ ਹੋਰ ਕਾਰਨ ਕੀ ਹੋ ਸਕਦਾ ਨਹੀਂ ਪੰਜਾਬ ਚ ਜਿੱਦ ਦਿਨ ਨਹੀਂ ਜਿੱਤਣ ਕਦੇ ਕਿਵੇਂ ਆਉਣਗੇ ਇੱਥੇ ਪਿੰਡਾਂ 'ਚ ਕਿਹੜੇ ਮੂੰਹ ਨਾਲ ਆਉਣਗੇ ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ ਜਾਖੜੋੜਾਂ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ ਹੁਣ ਕਿਹੜੇ ਮੂੰਹ ਨਾਲ ਜਾਣਗੇ ਜਾਖੜੋੜੀ ਉੱਥੇ ਕਿਹੜੇ ਮੂਨੇ ਪਿੱਟੂ ਜਾਊਗਾ ਹੁਣ ਤੀਜੇ ਦਿਨ ਪੁੱਤ ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਚੋਗੇ ਨੇ ਇਹ ਗਰਾਊਂਡ ਤੇ ਨਹੀਂ ਜਾ ਸਕਦੇ ਕਿਉਂਕਿ ਇਨਾਂ ਕੋਲੇ ਇਨਾਂ ਕੋਲੇ ਕੋਈ ਇਨਾਂ ਕੋਲੇ ਕੋਈ ਮੁੱਦਾ ਹੀ ਨਹੀਂ ਕਾਂਗਰਸ ਵੀ ਹੈਗਾ ਘਰ ਮੁੱਦੇ ਚੋਪਾ ਜੀ ਕੋਈ ਗੱਲ ਬਣਦੀ ਕਾਂਗਰਸ ਲੋਕੋ ਹੀ ਜਾਣਦੇ ਕਿ ਤਾ ਹੁਣ ਕਾਂਗਰਸ ਨੂੰ ਪੁੱਛ ਲਿਓ ਜੀ ਮੈਂ ਹੁਣ ਕੀ ਕਰਾਂ ਉਹ ਦਿਨ ਜਿਹਦਾ ਬਿਆਨ ਅਸਰ ਜੇ ਮੈਂ ਮੰਗ ਕਰੂੰ ਉਹ ਹੋ ਸਕਦੀ ਹੈ ਇੱਕ ਦੋ ਦਿਨ ਸੇ ਫੈਸਲਾ ਕਰਕੇ ਹਲ ਪਾਰਟੀ ਮੀਟਿੰਗ ਮੈਂ ਇਹਦੇ ਬਾਰੇ ਸੋਚ ਰਿਹਾ ਕਿ ਅਸੀਂ ਹਲ ਪਾਰਟੀ ਮੀਟਿੰਗ ਬਾਰੇ ਬਿੱਟੂ ਦਾ ਹੋਣੀ ਹੋਣੀ ਬਿਆਨ ਆਇਆ ਕਿ ਆਪਾਂ ਵੀ ਪਾਣੀ ਜਿਹੜਾ ਪੰਜਾਬ ਦਾ ਪਾਣੀ ਹਰਿਆਣੇ ਚ ਨਹੀਂ ਜਾਂਦੇ ਆ ਵੈਰੀ ਗੁੱਡ ਬਹੁਤ ਅੱਛੇ ਆ ਕੇ ਆਜੋ ਆਜੋ ਧਰਤੀ ਤੇ ਮੁੜਿਓ ਆਓ ਭਾਈ ਆ ਜਾਣਗੇ ਸਾਰੇ ਆ ਜਾਣਗੇ ਸਾਹਿਬ ਸਾਹਿਬ ਤੁਹਾਡਾ ਧਰਤੀ ਤੇ ਹੋਣਾ ਪਊਗਾ ਇਹ ਪੰਜਾਬ ਨਾਲ ਵਫਾਦਾਰੀ ਦਿਖਾਉਣ ਦਾ ਟਾਈਮ ਹੈ ਜੇ ਵਫਾਦਾਰ ਜਿਹੜਾ ਰਹੂਗਾ ਠੀਕ ਹੈ ਜਿਹੜੇ ਗਦਾਰੀਆਂ ਕਰਨਗੇ ਲੋਕ ਉਹਨਾਂ ਨੂੰ ਤੋਸਾਬ ਜਾਣਗੇ ਹਾਂ ਜੀ ਜਿਆਨ ਅਪ੍ਰੀਸ਼ਟ ਨਹੀਂ ਨਹੀਂ ਜੇ ਕਹਿੰਦਾ ਠੀਕ ਹੈ ਉਹਨੂੰ ਉੱਥੇ ਕਹਿ ਦੇ ਤਾਂ